ਤੁਹਾਨੂੰ ਤਸਵੀਰਾਂ ਪਹਿਲਾਂ ਦਿਖਾ ਦਈਏ ਕਿ ਸੀਸੀਟੀਵੀ ਵੀ ਤੁਹਾਨੂੰ ਸਾਫ਼ ਤੌਰ ਤੇ ਦਿਖਾਈ ਦੇਣਗੇ। ਤੁਸੀਂ ਦੇਖ ਪਾ ਰਹੇ ਹੋ ਕਿ ਇਸ ਦੀਵਾਰ ਦੇ ਉੱਤੋਂ ਲੁਟੇਰੇ ਜਿਹੜੇ ਨੇ ਉਹ ਟੱਪ ਕੇ ਅੰਦਰ ਆਉਣ ਦੀ ਕੋਸ਼ਿਸ਼ ਕਰਦੇ ਨੇ।
3:30 ਵਜੇ ਦਾ ਸਮਾਂ ਸੀ ਤੇ ਤਿੰਨ ਭਾਈ ਆਏ, ਛਲਾਂਗ ਮਾਰੀ ਉਹਨਾਂ ਨੇ ਕੰਧ ਤੋਂ। ਇਹਨਾਂ ਨੇ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਪਰ ਖੁੱਲ੍ਹਾ ਨਹੀਂ। ਉਹਨਾਂ ਕੋਲ ਹਥਿਆਰ ਵੀ ਸੀ। ਇੱਕ ਜਣੇ ਯੈਲੋ ਟੀ-ਸ਼ਰਟ ਵਾਲੇ ਨੇ ਹੱਥ ਵਿੱਚ ਫੜਿਆ ਵੀ ਹੋਇਆ ਸੀ, ਦੂਸਰੇ ਜਿਹਨੇ ਬੂਹਾ ਖੋਲ੍ਹਣ ਵਾਲੇ ਇੱਥੇ ਰੈਪਰ ਵੀ ਦੇਖਿਆ ਸੀ। ਤੇ ਦੋਵੇਂ ਬੜਾ ਰੋਏ ਕੱਲ੍ਹ, ਬੜਾ ਸਹਿਮੇ ਪਏ ਸੀ। ਸਵੇਰੇ ਵੀ ਮੈਡੀਸਿਨ ਦੇ ਕੇ ਬੱਚਿਆਂ ਨੂੰ ਭੇਜਿਆ ਸੀ। ਤੇ ਮੈਂ ਵੀ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਤੇ ਆਪਣੇ ਬੱਚਿਆਂ ਨੂੰ ਬਚਾਇਆ। ਮੈਂ ਬੱਚਿਆਂ ਨੂੰ ਕਿਹਾ, ਬਾਹਰ ਨਹੀਂ ਨਿਕਲਣਾ ਤੁਸੀਂ। ਮੈਂ ਜ਼ੋਰ ਜ਼ੋਰ ਦੀ ਬੋਲਿਆ, ਆਪਣੇ ਪਾਪਾ ਨੂੰ ਬੁਲਾਓ, ਪਾਪਾ ਨੂੰ ਬੁਲਾਓ। ਤੇ ਜਦੋਂ ਮੈਂ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ ਤੇ ਉਹ ਇੱਥੋਂ ਹੀ ਬੂਹਾ ਖੋਲ੍ਹ ਕੇ ਬਾਹਰ ਦੀ ਬਾਹਰ ਗਏ ਸੀ।
ਹਾਂ, ਇੱਕ ਮੁਲਾਜ਼ਮ ਆਉਂਦਾ ਵਾ, ਅੱਗੇ ਪਿੱਛੇ ਵੇਖ ਕੇ ਚੱਲ ਜਾਂਦਾ ਵਾ।
ਇਸ ਸਮੇਂ ਸਟਾਰ ਐਵਨਿਊ ਅੰਮ੍ਰਿਤਸਰ ਦੇ ਵਿੱਚ ਖੜੇ ਹਾਂ, ਜਿੱਥੇ ਕਿ ਕੱਲ ਇੱਕ ਸੀਸੀਟੀਵੀ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਪਾਓਗੇ ਕਿ ਇੱਕ ਘਟਨਾ ਵਾਪਰਨ ਤੋਂ ਬਚਾਅ ਹੋ ਗਿਆ। ਉਹ ਘਰ ਹੈ, ਤੁਹਾਨੂੰ ਤਸਵੀਰਾਂ ਪਹਿਲਾਂ ਦਿਖਾ ਦਈਏ ਕਿ ਸੀਸੀਟੀਵੀ ਵੀ ਤੁਹਾਨੂੰ ਸਾਫ਼ ਤੌਰ ਤੇ ਦਿਖਾਈ ਦੇਣਗੇ। ਤੁਸੀਂ ਦੇਖ ਪਾ ਰਹੇ ਹੋ ਕਿ ਇਸ ਦੀਵਾਰ ਦੇ ਉੱਤੋਂ ਲੁਟੇਰੇ ਜਿਹੜੇ ਨੇ ਉਹ ਟੱਪ ਕੇ ਅੰਦਰ ਆਉਣ ਦੀ ਕੋਸ਼ਿਸ਼ ਕਰਦੇ ਨੇ। ਉਸ ਦੇ ਬਾਵਜੂਦ ਜਦੋਂ ਭੈਣ ਨੂੰ ਪਤਾ ਲੱਗਦਾ ਤਾਂ ਅੰਦਰਲਾ ਜਿਹੜਾ ਦਰਵਾਜ਼ਾ ਹੈ ਉਹ ਬੰਦ ਕਰ ਲੈਂਦੇ ਨੇ। ਅੱਜ ਅਸੀਂ ਇਸ ਪਰਿਵਾਰ ਦੇ ਵਿੱਚ ਪਹੁੰਚੇ ਹਾਂ, ਇਸ ਘਰ ਪਹੁੰਚੇ ਹਾਂ। ਤਸਵੀਰਾਂ ਪਹਿਲਾਂ ਸਾਂਝੀਆਂ ਕਰ ਦਈਏ ਤੇ ਉਸ ਤੋਂ ਬਾਅਦ ਗੱਲਬਾਤ ਵੀ ਕਰਦੇ ਹਾਂ ਕਿ ਕੀ ਕੁਝ ਹੋਇਆ ਸੀ। ਭਾਜੀ, ਕੱਲ ਕਿੰਨੇ ਵਜੇ ਦਾ ਟਾਈਮ ਸੀ, ਤੁਸੀਂ ਕਿੱਥੇ ਸੀ ਤੇ ਕੀ ਘਟਨਾ ਵਾਪਰੀ ਹੈ?
ਮੈਂ ਆਪਣੀ ਸ਼ੋਪ ਤੇ ਸੀ। ਮੇਰੀ ਸ਼ੋਪ ਹੈਗੀ ਮੁਸਤਾਬਾਦ, ਸੁਨਿਆਰ ਦਾ ਕੰਮ ਆ, ਜਗਜੀਤ ਜਵੈਲਰ ਸੀ। ਮੈਨੂੰ ਫੋਨ ਆਉਂਦਾ ਵਾ ਘਰੋਂ ਕਿ ਤੁਹਾਡੇ ਘਰ ਕੁਛ ਚੀਂ ਝਾੜਾ ਪੈਣ ਦਾ ਵਾ, ਰੋਣ ਦੀ ਆਵਾਜ਼ ਆਉਂਦੀ। ਮੈਂ ਉਸੇ ਦੁਕਾਨ ਛੱਡ ਕੇ ਤੇ ਘਰ ਆਇਆ ਵਾਂ। ਘਰ ਵੇਖਿਆ ਲੋਕੀ ਅਲੱਗ ਅਲੱਗ ਇਕੱਠੇ ਹੋਏ ਆ। ਜਦੋਂ ਮੈਂ ਘਰਦਿਆਂ ਕੋਲ ਪੁੱਛਿਆ ਚੀਜ਼ ਦਾ, ਉਹਨਾਂ ਦੱਸਿਆ ਕਿ ਤਿੰਨ ਜਣੇ ਮੂੰਹ ਲਪੇਟਿਆ ਸੀ, ਕੰਧ ਟੱਪ ਕੇ ਆਏ ਆ ਤੇ ਨਾਲ ਦਾ ਇੱਕ ਜਿਹੜਾ ਬੂਹਾ ਉਹ ਤੋੜਤਾ ਵਾ, ਅਗਲਾ ਬੂਹਾ ਅੰਦਰ ਤਿੰਨੇ ਜਣੇ ਵੜਨ ਦੀ ਕੋਸ਼ਿਸ਼ ਕਰਨ ਦੇ ਆ, ਪਰ ਉਹ ਅੰਦਰ ਆਉਣ ਨਹੀਂ ਦਿੱਤਾ ਉਹਨਾਂ ਘਰਦਿਆਂ ਮੇਰੇ ਬੜਾ ਜ਼ੋਰ ਲਾ ਕੇ ਤੇ ਇੱਕ ਚਟਕਣੀ ਮਾਰ ਲਈ, ਨਾਲ ਹੀ ਸੋਫਾ ਇੱਧਰ ਕਰਤਾ ਚੀਜ਼ ਦਾ ਤੇ ਬੜੀ ਮੁਸ਼ਕਲ ਨਾਲ ਬਚਾਅ ਹੋ ਗਿਆ। ਅੱਗੇ ਮੇਰੇ ਛੋਟੇ ਬੱਚੇ ਸੀ ਤੇ ਨਾਲ ਹੀ ਘਰ ਦੇ ਸੀ। ਕੀ ਪਤਾ ਜੇ ਅੰਦਰ ਬੂਹਾ ਖੁੱਲ੍ਹ ਜਾਂਦਾ ਤੇ ਕੀ ਪਤਾ ਉਹਨਾਂ ਨੇ ਕੀ ਕਾਂਡ ਜਾਂ ਬੱਚਿਆਂ ਨੂੰ ਨੁਕਸਾਨ ਕਰ ਦੇਣਾ ਸੀ ਜਾਂ ਘਰਦਿਆਂ ਨੂੰ ਉਹਨਾਂ ਨੇ ਕੀ ਨਾਮ ਮਾਰ ਦੇਣਾ ਸੀ।
ਜੀ, ਭੈਣ ਦੀ ਬੜੀ ਬਹਾਦਰੀ ਦੇਖੀ ਹੈ ਕਿ ਸੋਫਾ ਅੱਗੇ ਕਰਕੇ ਉਹਨਾਂ ਨੇ ਜਾਨ ਬਚਾਈ ਕਰ ਦਿੱਤੀ।
ਹਾਂਜੀ ਹਾਂਜੀ, ਉਹੀ ਇਹ ਹੈ ਕਿ ਮਾਲਕ ਵੱਲੋਂ ਹੀ ਹੈ ਕਿ ਉਹ ਤਿੰਨ ਜਣੇ ਜ਼ੋਰ ਲਾਉਂਦੇ ਬੂਹੇ ਨੂੰ ਚੀਜ਼ ਦਾ, ਮਾੜਾ ਬੂਹਾ ਖੁੱਲ੍ਹ ਵੀ ਗਿਆ ਚੀਜ਼ ਦਾ, ਪਰ ਫਿਰ ਵੀ ਮਾਲਕ ਰੱਖਣ ਵਾਲਾ ਤੇ ਉਹਨਾਂ ਨੇ ਬੂਹਾ ਖੁੱਲ੍ਹਣ ਨਹੀਂ ਦਿੱਤਾ, ਫਿਰ ਵੀ ਇੱਕ ਚਟਕਣੀ ਲਾ ਕੇ ਤੇ ਸੋਫਾ ਗਾਂਹ ਕਰਤਾ ਚੀਜ਼ ਦਾ।
ਜੀ ਜੀ, ਅਧਿਕਾਰੀ ਕੋਈ ਆਇਆ, ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਤੁਹਾਡੀ ਸਾਥ?
ਵੇਖੋ ਜੀ, ਕੱਲ ਇੱਕ ਮੁਲਾਜ਼ਮ ਆਇਆ ਸੀ। ਕੱਲ ਅਸੀਂ ਰਿਪੋਰਟ ਲਿਖਾਈ ਸੀ, ਇਹਨਾਂ ਨੇ ਇੱਕ ਪਲੇਨ ਕਾਗਜ਼ ਤੇ ਲੈ ਲਈ ਜੋ ਅਸੀਂ ਕਿਹਾ ਸੀ ਚੀਜ਼ ਦਾ। ਮਾੜਾ ਜਿਹਾ ਮੌਕੇ ਤੇ ਵੇਖ ਕੇ ਚਲ ਗਏ ਆ ਤੇ ਬਾਅਦ ਚੋਂ ਐਚਐਸਓ ਸਾਹਿਬ ਨਹੀਂ ਆਏ। ਅਸੀਂ 8 ਵਜੇ ਗਏ ਆ, ਉਹਨਾਂ ਨੂੰ ਕਿਹਾ ਐਫਆਈ ਦੀ ਕਾਪੀ ਦੇ ਦਿਓ ਤੇ ਉਹਨਾਂ ਦਾ ਮੁਲਾਜ਼ਮ ਕਹਿੰਦਾ ਕਿ ਉਹ ਗਸ਼ਤ ਤੇ ਗਏ ਹੈਗੇ ਚੀਜ਼ ਦਾ। ਮੈਡਮ ਨੇ ਇਹਨੇ ਗੌਰ ਗੱਲ ਦਾ ਕੀਤਾ ਨਹੀਂ ਹੈ ਚੀਜ਼ ਦਾ ਕਿ ਵੀ ਵਾਰਦਾਤ ਵੱਡੀ ਹੋ ਗਈ ਸੀ ਇਹ ਚੀਜ਼ ਦੀ।
ਜੀ।
ਤੇ ਮੈਡਮ ਸਵੇਰੇ 7:30 ਵਜੇ ਆਏ ਆ ਸਾਡੇ ਕੋਲ, ਜੋ ਵੀ ਲਿਖ ਜੋ ਹੋਈ ਵਾਰਦਾਤ ਲਿਖ ਕੇ ਲੈ ਗਏ ਆ।
ਜੀ।
ਤੇ ਉਹ ਮੈਡਮ ਕਹਿੰਦੇ ਕਿ 9 ਵਜੇ ਤੁਸੀਂ ਥਾਣੇ ਆ ਜਿਓ।
ਜੀ, ਹੁਣ ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਇਹੋ ਕਰਦੇ ਆ ਕਿ ਕਮਿਸ਼ਨਰ ਸਾਹਿਬ ਗਾੜੀ ਇਹੋ ਰਿਕੁਐਸਟ ਕਰ ਰਹੇ ਆ ਕਿ ਜਲਦ ਤੋਂ ਜਲਦ ਇਹਨਾਂ ਨੂੰ ਫੜਿਆ ਜਾਵੇ, ਸਖਤ ਸਜ਼ਾ ਦਿੱਤੀ ਜਾਵੇ ਚੀਜ਼ ਦੀ। ਕੱਲ੍ਹ ਨੂੰ ਵਾਰਦਾਤ ਸਾਡੇ ਨਾਲ ਹੋਈ, ਕੱਲ੍ਹ ਹੋਰ ਕਿਸੇ ਨਾਲ ਵੀ ਹੋ ਸਕਦੀ ਹੈ ਚੀਜ਼ ਦੀ।
ਜੀ।
ਮੈਂ ਇਹੋ ਕਰਦਾ ਮੰਗ ਨੂੰ, ਪਰ ਇੱਥੇ ਸੁਰੱਖਿਅਤ ਹੈਗੇ ਨਹੀਂ ਇਹ ਚੀਜ਼ ਦੇ, ਤਾਂ ਕਿ ਦੁਨੀਆ ਬਾਹਰ ਜਾਈ ਜਾਂਦੀ ਇੱਥੋਂ ਛੱਡ ਕੇ ਇਹ ਚੀਜ਼ ਦਾ।
ਜੀ। ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਤੇ ਸਵਾਲੀਆ ਨਿਸ਼ਾਨ ਜ਼ਰੂਰ ਉੱਠਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਕੱਲ੍ਹ ਦੀ ਘਟਨਾ ਹੋ ਜਾਣੀ ਤੇ ਇੱਕ ਮੁਲਾਜ਼ਮ ਆ ਕੇ ਬਸ ਸਾਰ ਰਿਹਾ।
ਹਾਂ, ਇੱਕ ਮੁਲਾਜ਼ਮ ਹੁੰਦਾ ਵਾ, ਅੱਗੇ ਪਿੱਛੇ ਵੇਖ ਕੇ ਚੱਲ ਜਾਂਦਾ ਵਾ। ਮੈਡਮ ਨੂੰ ਚਾਹੀਦਾ ਵਾ ਕਿ ਐਸਐਚਓ ਸਾਹਿਬ ਨੂੰ, ਵੱਡੇ ਅਫਸਰ ਨੂੰ ਕਿ ਆਣ ਕੇ ਤੁਸੀਂ ਵੇਖਦੇ ਮੌਕਾ ਦਾ, ਇੰਨਾ ਹੌਸਲਾ ਹੋ ਜਾਂਦਾ ਸੀ। ਛੋਟੇ ਬੱਚੇ ਸਹਿਮੇ ਹੋਏ ਸੀ, ਰਾਤ ਨੂੰ ਸੁੱਤੇ ਨਹੀਂ ਆ, ਬਿਮਾਰ ਹੋ ਗਏ ਆ।
ਰੱਬ ਦਾ ਸ਼ੁਕਰ ਹੈ ਵੱਡੀ ਘਟਨਾ ਹੋਣ ਤੋਂ ਬਚਾਅ ਹੋ ਗਿਆ।
ਹਾਂ, ਮਾਲਕ ਦਾ ਸ਼ੁਕਰ ਜੀ। ਵੇਖੋ ਜੀ, ਤਿੰਨ ਜਣੇ ਜ਼ੋਰ ਲਾਉਂਦੇ ਰਹੇ ਬੂਹੇ ਨੂੰ, ਪਰ ਉਹ ਖੁੱਲ੍ਹਾ ਨਹੀਂ ਬੂਹਾ।
ਜੀ।
ਤੇ ਬੜੀ ਮੁਸ਼ਕਲ ਨਾਲ ਉਹਨਾਂ ਨੇ ਇੱਕ ਲੋਕ ਕਰਤਾ ਵਾ, ਇੱਕ ਬੂਹਾ ਤੇ ਟੁੱਟ ਗਿਆ ਇਹ ਚੀਜ਼ ਦਾ, ਦੂਸਰਾ ਬੂਹਾ ਉਹਨਾਂ ਨੇ ਬੜੀ ਮੁਸ਼ਕਲ ਨਾਲ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਥੋੜ੍ਹਾ ਖੁੱਲ੍ਹਾ ਸੀ, ਪਰ ਫਿਰ ਵੀ ਉਹਨਾਂ ਨੇ ਇੱਕ ਚਟਕਣੀ ਲਾਤੀ ਤੇ ਬਾਅਦ 'ਚ ਰੌਲਾ ਪਾਤਾ।
ਜੀ। ਹੂੰ।
ਰੌਲਾ ਪਾਉਣ ਨਾਲ ਲੱਗ ਲੱਗ ਗੁਆਂਢ ਇਕੱਠਾ ਹੋ ਗਿਆ ਚੀਜ਼ ਦਾ, ਉਹਨਾਂ ਫਿਰ ਭੱਜ ਗਏ ਬੂਹਾ ਖੋਲ੍ਹ ਕੇ।
ਜੀ।
ਮੈਂ ਇਹੋ ਕਰਦਾ ਵਾਂ, ਕੱਲ੍ਹ ਨੂੰ ਵੱਡੇ ਅਫਸਰ ਨੂੰ, ਐਸਐਸਪੀ ਜਾਂ ਕਮਿਸ਼ਨਰ ਸਾਹਿਬ ਜੀ ਨੂੰ ਰਿਕੁਐਸਟ ਕਰਦਾ ਵਾਂ, ਧਿਆਨ ਦਿੱਤਾ ਜਾਵੇ। ਵੇਖੋ ਜੀ, ਕਿੰਨੀਆਂ ਪੰਜਾਬ 'ਚ ਅੰਮ੍ਰਿਤਸਰ 'ਚ ਵਾਰਦਾਤਾਂ ਹੁੰਦੀਆਂ ਚੀਜ਼ ਦਾ, ਗਸ਼ਤ ਵਧਾਉਣੀ ਚਾਹੀਦੀ ਇੱਥੇ।
ਬਿਲਕੁਲ।
ਪੁਲਿਸ ਨੂੰ ਵੀ ਚਾਹੀਦਾ ਵਾ ਕਿ ਇੱਥੇ ਆਣ ਕੇ ਵੇਖਣਾ ਚਾਹੀਦਾ ਵਾ।
ਹੂੰ।
ਲਾਗੇ ਇੱਥੇ ਕੀ ਨਾਮ ਆ, ਮੁੰਡੇ ਨਾਲ ਦੇ ਪਲਾਟਾਂ 'ਚ ਚਿੱਟਾ ਪੀਂਦਾ ਰਹਿੰਦੇ ਚੀਜ਼ ਦਾ।
ਹੂੰ।
ਮੈਂ ਇਹੋ ਰਿਕੁਐਸਟ ਕਰਦਾ ਕਿ ਵੱਧ ਜਲਦ ਤੋਂ ਜਲਦ ਇਹਨਾਂ ਨੂੰ ਫੜਿਆ ਜਾਵੇ ਤੇ ਸਜ਼ਾ ਦਿੱਤੀ ਜਾਵੇ। ਮੈਂ ਰਿਕੁਐਸਟ ਕਰਦਾ ਕਿ ਮੈਨੂੰ ਵੈਪਨ ਦਿੱਤਾ ਜਾਵੇ, ਅਲੱਗ ਅਲੱਗ ਕੋਈ ਨਹੀਂ ਹੈਗਾ, ਵੈਪਨ ਮੈਂ ਹਥਿਆਰ ਦਿੱਤਾ ਜਾਵੇ ਚੀਜ਼ ਦਾ।
ਹੂੰ। ਹੂੰ। ਜੀ, ਸੀਸੀਟੀਵੀ ਦੇ ਵਿੱਚ ਸਾਰੀਆਂ ਤਸਵੀਰਾਂ ਆ ਗਈਆਂ ਜਿਹੜੇ ਲੁਟੇਰੇ ਆਏ ਸੀ?
ਹਾਂਜੀ ਜੀ, ਆ ਗਈਆਂ। ਮੂੰਹ ਲਪੇਟਿਆ ਸੀ ਉਹਨਾਂ ਦਾ, ਪਤਾ ਨਹੀਂ ਲੱਗਾ ਚੀਜ਼ ਦਾ, ਮੂੰਹ ਮਾਂ ਲਪੇਟਿਆ ਸੀ ਇਹਨਾਂ ਦਾ।
ਬਿਲਕੁਲ, ਪਰਿਵਾਰਿਕ ਮੈਂਬਰਾਂ ਵੱਲੋਂ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ ਹੈ ਕਿ ਜ਼ਰੂਰ ਇੱਥੇ ਜਿਹੜੇ ਲੁਟੇਰੇ ਆ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਫੜਿਆ ਜਾਵੇ। ਭੈਣ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕੀ ਕੁਝ ਹੋਇਆ, ਕਿਉਂਕਿ ਉਸ ਦੀ ਬਹਾਦਰੀ ਦੇ ਨਾਲ ਜਿਹੜਾ ਪਰਿਵਾਰਿਕ ਮੈਂਬਰ ਅੱਜ ਸੁਰੱਖਿਆ ਫੀਲ ਕਰ ਰਿਹਾ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਦੇ ਹਾਂ। ਸੋ ਸਾਡੇ ਨਾਲ ਉਹ ਭੈਣ ਵੀ ਮੌਜੂਦ ਹੈ। ਭੈਣੇ, ਕੱਲ ਬੜੀ ਵੱਡੀ ਘਟਨਾ ਜਿਹੜੀ ਹੋਣ ਤੋਂ ਬਚਾਅ ਹੋਇਆ, ਕੀ ਹੋਇਆ ਸੀ, ਕਿੰਨੇ ਵਜੇ ਦਾ ਸਮਾਂ ਸੀ?
3:30 ਵਜੇ ਦਾ ਸਮਾਂ ਸੀ ਤੇ ਤਿੰਨ ਭਾਈ ਆਏ, ਛਲਾਂਗ ਮਾਰੀ ਉਹਨਾਂ ਨੇ ਕੰਧ ਤੋਂ।
ਜੀ।
ਇਹਨਾਂ ਨੇ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਪਰ ਖੁੱਲ੍ਹਾ ਨਹੀਂ।
ਜੀ।
ਤੇ ਮੇਰੇ ਬੱਚੇ ਤੇ ਮੈਂ ਘਰ ਆ। ਉਹਨਾਂ ਕੋਲ ਹਥਿਆਰ ਵੀ ਸੀ। ਇੱਕ ਜਾਣੇ ਯੈਲੋ ਟੀ ਸ਼ਰਟ ਵਾਲੇ ਨੇ ਹੱਥ 'ਚ ਕੁਛ ਫੜਿਆ ਵੀ ਹੋਇਆ ਤੇ ਦੂਸਰੇ ਨੇ ਜਿਹਨੇ ਬੂਹਾ ਖੋਲ੍ਹਿਆ, ਮੈਂ ਉਹਦੇ ਇੱਥੇ ਵੈਪਨ ਵੀ ਦੇਖਿਆ ਸੀ।
ਜੀ।
ਤੇ ਦੋ ਵਾਰੀ ਬੂਹਾ ਤੇ ਖੁੱਲ੍ਹ ਵੀ ਗਿਆ ਸੀ ਉਹਨਾਂ ਕੋਲ। ਤੀਜੀ ਵਾਰ ਮੈਂ ਚਿਟਕਣੀ ਲਾ ਕੇ ਬੂਹੇ ਨੂੰ ਸੋਫਾ ਖਿੱਚ ਕੇ ਬੂਹੇ ਦੇ ਨਾਲ ਜੋੜਤਾ।
ਟੋਟਲ ਤਿੰਨ ਜਣੇ ਸੀ?
ਤਿੰਨ ਜਾਣੇ ਸੀ।
ਅਸੀਂ ਦੇਖ ਪਾ ਰਹੇ ਸੀ ਤੁਸੀਂ ਬੜੀ ਮੁਸ਼ੱਕਤ ਕਰ ਰਹੇ ਸੀ, ਉਸ ਦੇ ਕਰਕੇ ਹੀ ਅੱਜ ਪਰਿਵਾਰ ਜਿਹੜਾ ਸੁਰੱਖਿਅਤ ਫੀਲ ਕਰ ਰਿਹਾ।
ਮਹਾਰਾਜ ਵੱਲੋਂ ਬਚਾਅ ਹੋ ਗਿਆ, ਅਦਰਵਾਈਜ਼ ਮੈਂ ਕੋਠੇ ਤੇ ਦੁਬਾਰਾ ਕੱਪੜੇ ਲਾਹੁਣ ਚਲ ਜਾਂਦੀ ਤੇ ਫਿਰ ਭਾਵੇਂ ਅੰਦਰ ਲੁੱਕ ਵੀ ਜਾਂਦੇ ਤੇ ਉਹਨਾਂ ਨੇ ਮਾਰ ਜਾਣਾ ਸੀ ਸਾਨੂੰ।
ਜੀ, ਅਕਸਰ ਦੇਖਿਆ ਗਿਆ ਹੈ ਕਿ ਰੰਜਿਸ਼ ਦਾ ਮਾਮਲਾ ਵੀ ਕਈ ਮੌਕੇ ਸਾਹਮਣੇ ਆਉਂਦਾ, ਲੁਟੇਰਿਆਂ ਦਾ ਮਾਮਲਾ ਵੀ ਸਾਹਮਣੇ ਆਉਂਦਾ। ਕੋਈ ਰੰਜਿਸ਼ ਰੁੰਜਿਸ਼ ਤਾਂ ਨਹੀਂ ਤੁਹਾਡੇ ਪਰਿਵਾਰ ਦੀ ਕਿਸੇ ਨਾਲ?
ਨਹੀਂ। ਕਿਸੇ ਨਾਲ ਵੀ ਆਪਾਂ ਕਦੀ ਬੂਹਾ ਹੀ ਨਹੀਂ ਖੋਲ੍ਹਿਆ, ਡਰ ਦੇ ਮਾਰੇ ਵੀ ਲਾਗੇ ਪਲਾਟ ਖਾਲੀ ਆ, ਬੱਚਾ ਖੇਡਦਾ ਹੋਵੇ, ਕਦੇ ਕੋਈ ਚੁੱਕ ਕੇ ਨਾ ਲੈ ਜਾਏ। ਜਿਹੋ ਜਿਹਾ ਮਾਹੌਲ ਵੇਖੀ ਦਾ ਅੱਜ ਕੱਲ੍ਹ, ਵੀਡੀਓ ਵੇਖੀ ਦੀ ਨਾ, ਮੈਂ ਕਦੀ ਬੂਹਾ ਨਹੀਂ ਖੋਲ੍ਹਿਆ, ਆਪਣੇ ਅੰਦਰ ਹੀ ਰਹੀਦਾ। ਬੱਚੇ ਸਕੂਲੋਂ ਆਉਂਦੇ, ਘਰ ਸਿੱਧੇ ਅੰਦਰ, ਅੰਦਰੋਂ ਸਿੱਧੇ ਘਰ, ਸਕੂਲੇ ਆਪਾਂ ਕਦੀ ਬਾਹਰ ਨਹੀਂ ਨਿਕਲੇ।
ਹੁਣ ਤੇ ਡਰ ਬੈਠ ਗਿਆ ਸਗੋਂ।
ਬਹੁਤ ਜ਼ਿਆਦਾ ਡਰ, ਮੇਰੇ ਬੱਚੇ ਦੋਵੇਂ ਬੜਾ ਰੋਏ ਕੱਲ੍ਹ, ਬੜਾ ਸਹਿਮੇ ਪਏ ਸੀ। ਸਵੇਰੇ ਵੀ ਮੈਡੀਸਿਨ ਦੇ ਕੇ ਬੱਚਿਆਂ ਨੂੰ ਭੇਜਿਆ ਸਕੂਲ। ਸਾਡੇ ਤੇ ਗਵਾਂਢਣਾਂ ਨੇ ਆਣ ਕੇ ਸਾਨੂੰ ਸਾਂਭਿਆ, ਬੱਚਿਆਂ ਨੂੰ ਪਾਣੀ ਪੂਣੀ ਪਿਆਇਆ, ਜਿੰਨਾ ਉਹ ਡਰੇ ਹੋਏ ਸੀ।
ਜੀ, ਪੁਲਿਸ ਦੇ ਅਧਿਕਾਰੀ ਕੋਈ ਆਇਆ ਕੱਲ?
ਕੱਲ੍ਹ ਆਏ ਸੀ ਤੇ ਪਰ ਕੋਈ ਕੀਤਾ ਨਹੀਂ ਉਹਨਾਂ ਨੇ, ਤੇ ਸਵੇਰੇ ਫੇਰ ਆਏ ਵੱਡੇ ਅਫਸਰ, FIR ਦਰਜ ਕੀਤੀ। 7:30 ਵਜੇ ਆਏ, ਕਹਿੰਦੇ ਅੱਜ ਸ਼ਾਮ ਤੱਕ ਆਪਾਂ ਉਹਨਾਂ ਨੂੰ ਫੜਾਂਗੇ, ਕੋਸ਼ਿਸ਼ ਪੂਰੀ ਸਾਡੀ ਫੜਨ ਦੀ ਉਹਨਾਂ ਨੂੰ, ਵੀ ਕੈਮਰਿਆਂ ਦੇ ਥਰੂ ਫੜ ਸਕਦੇ ਆਪਾਂ ਜਿਵੇਂ।
ਵਿਸ਼ਵਾਸ ਦਵਾਇਆ ਗਿਆ।
ਹਾਂਜੀ, ਇੰਨਾ ਵਿਸ਼ਵਾਸ ਦਵਾਇਆ ਗਿਆ ਤੇ ਆਪਾਂ ਤੇ ਕਿਹਾ ਫੜੋ ਉਹਨਾਂ ਨੂੰ ਤੇ ਉਹਨਾਂ ਨੂੰ ਸਭ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਵੀ ਸਾਡੇ ਨਾਲ ਆਹ ਕੰਮ ਹੋਇਆ, ਦਿਨ ਦਿਹਾੜੇ ਹੋਇਆ, ਰਾਤ ਦੀ ਤੇ ਗੱਲ ਹੀ ਕੋਈ ਨਹੀਂ।
ਅਸੀਂ ਦੇਖ ਰਹੇ ਹਾਂ ਮੁਹੱਲੇ ਵਾਸੀ ਵੀ ਤੁਹਾਡੇ ਘਰ ਦੇ ਵਿੱਚ ਆਏ ਆ, ਬੜਾ ਸਹਾਰਾ ਦੇ ਰਹੇ ਆ ਤੁਹਾਨੂੰ। ਕਿੰਨੇ ਕੁ ਸਪੋਰਟ ਸਮਝਦੇ ਮੁਹੱਲੇ ਵਾਲੇ?
ਬਹੁਤ ਜ਼ਿਆਦਾ ਸਪੋਰਟ ਦਿੱਤਾ ਉਹਨਾਂ ਨੇ, ਹੌਸਲਾ ਦਿੱਤਾ ਵਾ ਮੁਹੱਲੇ ਵਾਲਿਆਂ ਨੇ ਵੀ ਅਸੀਂ ਹੈਗੇ ਆ। ਪਰ ਉਸ ਟਾਈਮ ਤੇ ਸਾਰੇ ਵਿਚਾਰਿਆਂ ਨੂੰ ਇਹ ਸੀ ਵੀ ਬੱਚੇ ਖੇਡਣ ਦੇ, ਸ਼ੈਤਾਨੀਆਂ ਕਰਨ ਦੇ ਆ, ਤਾਂ ਚੀਕਾਂ ਮਾਰਨ ਦੇ ਆ। ਤੇ ਮੈਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਤੇ ਆਪਣੇ ਬੱਚਿਆਂ ਨੂੰ ਬਚਾਇਆ। ਮੈਂ ਬੱਚਿਆਂ ਨੂੰ ਕਿਹਾ ਬਾਹਰ ਨਹੀਂ ਨਿਕਲਣਾ ਤੁਸੀਂ। ਮੈਂ ਜ਼ੋਰ ਜ਼ੋਰ ਦੀ ਬੋਲਿਆ ਆਪਣੇ ਪਾਪਾ ਨੂੰ ਬੁਲਾਓ, ਪਾਪਾ ਨੂੰ ਬੁਲਾਓ, ਪਰ ਉਹਨਾਂ ਨੂੰ ਇਹ ਲੱਗਦਾ ਕਿ ਅੰਦਰ ਕੋਈ ਹੋਰ ਵੀ ਹੈਗਾ ਵਾ ਘਰ।
ਹਾਂ ਹਾਂ
ਤੇ ਜਦੋਂ ਮੈਂ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ ਤੇ ਉਹ ਇੱਥੋਂ ਹੀ ਬੂਹਾ ਖੋਲ੍ਹ ਕੇ ਬਾਹਰ ਦੀ ਬਾਹਰ ਖਿਸਕ ਗਏ। ਇੱਕ ਜਣੇ ਦਾ ਫਟਕਾ ਵੀ ਲੱਗ
ਭੈਣੇ, ਇੱਕ ਗੱਲ ਹੈ ਵੈਸੇ, ਜੇਕਰ ਨਿਆਣੇ ਇੱਥੇ ਵੀ ਖੇਡਦੇ ਹੁੰਦੇ ਤਾਂ ਵੀ ਡਰ ਸੀ, ਸ਼ੁਕਰ ਹੈ ਕਿ ਅੰਦਰ।
ਤਾਂ ਵੀ ਡਰ ਸੀ। ਭਾਜੀ, ਮੇਰੇ ਬੱਚੇ ਸੁੱਤੇ ਸੀ ਤੇ ਆ ਦੋਵੇਂ ਬੂਹੇ ਖੁੱਲ੍ਹੇ ਸੀ।
ਸੁੱਤੇ ਸੀ।
ਖੁੱਲ੍ਹੇ ਹੀ ਬੂਹੇ ਤੇ ਮੈਂ ਕੋਠੇ ਤੇ ਹਾਂ। ਹਾਏ, ਮੈਂ ਆਪਣੇ ਮਨ 'ਚ ਸੋਚਿਆ ਵੀ ਮੈਂ ਅੱਧੇ ਕੱਪੜੇ ਬਾਅਦ ਚੋਂ ਲਾਹ ਕੇ ਲੈ ਕੇ ਜਾਂਦੀ ਹਾਂ ਤੇ ਜੇ ਮੈਂ ਦੁਬਾਰਾ ਕੋਠੇ ਚਲ ਜਾਂਦੀ ਤੇ ਰਹਿਣ ਕੁਛ ਨਹੀਂ ਦੇਣਾ ਉਹਨਾਂ ਨੇ ਸਾਡਾ।
ਚਲੋ, ਪਰਮਾਤਮਾ ਦਾ ਸ਼ੁਕਰ ਹੈ ਕਿ ਸੋ ਪਰਿਵਾਰ ਵੱਲੋਂ ਇੱਕੋ ਮੰਗ ਜਿਹੜੀ ਬਾਰ-ਬਾਰ ਕੀਤੀ ਜਾ ਰਹੀ ਹੈ ਕਿ ਜਿਹੜਾ ਪੁਲਿਸ ਅਧਿਕਾਰੀ ਨੇ ਜਿਹੜੇ ਇੱਥੇ ਲੁਟੇਰੇ ਲੁੱਟਣ ਵਾਸਤੇ ਕਿਸੇ ਵੀ ਮਨਸ਼ਾ ਵਾਸਤੇ ਆਏ ਸੀ, ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਪੋਸ਼ ਇਲਾਕੇ ਦੇ ਵਿੱਚ ਹੋ ਜਾਣਾ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਜ਼ਰੂਰ ਪੁਲਿਸ ਪ੍ਰਸ਼ਾਸਨ ਦੇ ਉੱਤੇ ਉੱਠਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਕਈ ਘਟਨਾਵਾਂ ਇਸ ਤਰ੍ਹਾਂ ਦੀਆਂ ਅਸੀਂ ਅੰਮ੍ਰਿਤਸਰ ਦੇ ਵਿੱਚ ਵੇਖੀਆਂ ਜਿਸ ਦੇ ਵਿੱਚ ਕਈਆਂ ਨੂੰ ਜਾਨ ਵੀ ਤੋਂ ਆਪਣਾ ਹੱਥ ਧੋਣਾ ਪਿਆ।
ਸ਼ੁਕਰ ਹੈ।
ਤੇ ਹੁਣ ਇਹ ਜਿਹੜੀ ਘਟਨਾ ਹੈ ਤੇ ਹੁਣ ਦੇਖਣਾ ਇਹ ਹੋਵੇਗਾ ਕਿ ਕਿੰਨੀ ਦੇਰ ਤੱਕ ਜਿਹੜੇ ਇੱਥੇ ਮੁਲਜ਼ਮ, ਜਿਹੜੇ ਇੱਥੇ ਲੁਟੇਰੇ ਆਏ ਸੀ, ਉਹਨਾਂ ਨੂੰ ਕਿੰਨੀ ਦੇਰ ਤੱਕ ਫੜ ਲਿਆ ਜਾਂਦਾ ਤੇ ਕਿਸ ਰੰਜਿਸ਼ ਦੇ ਤਹਿਤ ਆਏ ਸੀ, ਉਹ ਵੀ ਕਦੋਂ ਤੱਕ ਪਤਾ ਲੱਗ ਜਾਂਦਾ ਹੈ, ਇਹ ਸਮਾਂ ਦੱਸੇਗਾ। ਸੋ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਆ ਪਹੁੰਚਣ ਵਾਲੇ ਨੇ ਥੋੜ੍ਹੇ ਸਮੇਂ ਤੱਕ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਦੇ ਹਾਂ।
ਹਾਂਜੀ ਮੈਡਮ, ਕੀ ਮਾਮਲਾ ਜੀ ਇਹ?
ਕੱਲ੍ਹ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ ਨਾਲ ਆਪਣੇ ਦੋ ਬੱਚਿਆਂ ਦੇ, ਹਸਬੈਂਡ ਉਹਦੇ ਸੁਨਿਆਰਾ ਹੈਗਾ ਜੀ, ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਤਫਾਬਾਦ ਬਟਾਲਾ ਰੋਡ ਤੇ। ਆਪਣੇ ਘਰ ਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ।
ਤੇ ਕੀ ਸਾਹਮਣੇ ਆਇਆ ਜੀ ਹੁਣ?
ਹੁਣ ਵੇਖੋ ਜੀ, ਤਫਤੀਸ਼ ਕਰ ਰਹੇ ਹਾਂ, ਬੰਦੇ ਵੈਰੀਫਾਈ ਕਰ ਰਹੇ ਹਾਂ, ਪਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿੰਨੇ ਜਾਣੇ ਵੀਡੀਓ ਦੇ ਵਿੱਚ ਆਏ ਆ ਜੀ?
ਵੀਡੀਓ ਦੇ ਵਿੱਚ ਤਿੰਨ ਜਣੇ ਆਏ ਜੀ। CCTV ਖੰਗਾਲ ਕੇ ਜੋ ਵੀ ਬਣਦੇ ਤੱਥ ਸਾਹਮਣੇ ਲਿਆਂਦੇ ਜਾਣਗੇ।
Live Punjabi TV ਹੁਣ ਭਾਰਤ ਵਿੱਚ Jio TV, Jio।